ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ, ਬਿਲਕੁਲ ਨੇੜੇ ਚੋਹਲਾ ਸਾਹਿਬ। ਵੀਰ ਅੰਮ੍ਰਿਤ ਦੇ ਕੋਲੇ ਆਏ ਆ ਤੇ ਪਸ਼ੂ ਦੋਸਤੋ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ। ਇੱਕ ਬਿਲਕੁਲ ਝੋਟੀ ਆ ਜਿਹੜੀ ਦੋਸਤੋ ਦੁੱਧੋਂ ਡਰਾਈ ਆ, ਦੂਜਾ ਸੂਆ ਬਿਲਕੁਲ ਦੂਜੇ ਸੂਏ ਲਈ ਗੱਭਣ ਆ, 5 ਕੁ ਮਹੀਨਿਆਂ ਦੀ ਵੀਰਾਂ ਦਾ ਗੱਭਣ ਆ, ਠੀਕ ਆ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਇੱਕ ਮੱਝ ਦੋਸਤੋ ਬਿਲਕੁਲ ਗੱਭਣ ਤਿਆਰ ਆ, ਠੀਕ ਆ ਜੀ, ਲੈਂਦੀ ਆ ਦਿਨ ਹਜੇ ਸੂਣ ਦੇ ਵਿੱਚ।
ਗੱਭਣ।
ਤੇ ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਦੁੱਧ ਤੇ ਚੱਲਦੀ ਆ, ਚੰਗੇ ਦੁੱਧ ਤੇ ਆ ਦੋਸਤੋ, ਹੁਣ ਚਵਾਈ ਕਰਾ ਰਹੀ ਆ। ਸੋ ਪੂਰੀ ਗੱਲਬਾਤ ਆਪਾਂ ਦੋ ਟਾਈਮ ਦਾ ਕਿੰਨਾ ਦੁੱਧ ਹਾਜ਼ਰ ਆ, ਕਿੰਨਵੇਂ ਸੂਬੇ ਆ, ਕੀ ਰੇਟ ਭਾਅ ਪੜਤਾ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਵੀਰ ਅੰਮ੍ਰਿਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਦੋਸਤੋ। ਅੱਜ 21 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਮਾਰਨਿੰਗ ਦੇ 9, 9:30 ਵਜੇ ਦਾ ਸਮਾਂ ਹੈਗਾ। ਸੋ ਜਿਹੜਾ ਐਨੀਮਲ ਦੋਸਤੋ ਸੋਇਆ ਸਵਾਇਆ, ਦੋ ਟਾਈਮ ਚਵਾਈ ਕਰ ਲਓ, ਤਸੱਲੀ ਕਰ ਲਓ। ਗੱਭਣ ਪਸ਼ੂ ਆਪਣਾ ਤਿੱਪ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਤੇ ਆਓ ਲੈਂਦੇ ਹਾਂ ਜਾਣਕਾਰੀ ਵੀਰ ਅੰਮ੍ਰਿਤ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਭਰਾ?
ਹਾਂਜੀ ਹਾਂਜੀ, ਘਰ ਪਰਿਵਾਰ ਠੀਕ ਠਾਕ?
ਬੜੇ ਵਧੀਆ, ਚੰਗੇ ਅੰਮ੍ਰਿਤ।
ਹਾਂਜੀ ਹਾਂਜੀ।
ਅੱਛਾ ਅੰਮ੍ਰਿਤ ਵੀਰੇ, ਪਸ਼ੂ ਅੱਜ ਤਿੰਨ ਵਿਕਾਊ ਆਪਣੇ ਕੋਲ, ਤੇ ਜਿੱਦਾਂ ਕਿ ਆਪਾਂ ਦੱਸਤਾ, ਇੱਕ ਤਾਂ ਬਿਲਕੁਲ ਤਿਆਰ ਗੱਭਣ ਖੜੀ ਹੈ ਤੇ ਇੱਕ ਝੋਟੀ ਮੈਨੂੰ ਤਾਂ ਅੱਧ ਪਚੱਧ ਸਮਾਂ,
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ। ਵੀਰੇ 5 ਮਹੀਨੇ ਗੱਭਣ, ਛੇਵਾਂ ਲੱਗਣ ਵਾਲਾ, ਤੇ ਇੱਕ ਆਪਣੇ ਸੂਈ ਸਵਾਈ ਝੋਟੀ, ਇੱਕ ਵੈੜ ਸੂਈ ਆ ਤੇ ਇੱਕ ਗੱਭਣ।
ਇੱਕ ਗੱਭਣ,
ਹਾਂਜੀ, ਉਹ ਬਾਹਰ ਹੋਵੇ ਖੁਰਲੀ ਤੇ ਬੱਧੀ।
ਠੀਕ ਆ। ਵੈੜ ਵੀ ਹੈਗੀ ਆ, ਦੋ ਵੈੜਾਂ ਨੇ, ਠੀਕ ਆ ਜੀ, ਮੂੰਹੋਂ ਚੌਕੀਆਂ ਨੇ।
ਵੈੜਾਂ ਵੀ ਹੈਗੀਆਂ ਦੋ, ਚਾਰ ਚਾਰ ਦੰਦ ਆ ਦੋਵੇਂ ਹੀ। ਹਾਂਜੀ ਹਾਂਜੀ।
ਚਲੋ ਆਓ ਸਟਾਰਟ ਕਰਦੇ ਹਾਂ। ਪਹਿਲੇ ਨੰਬਰ ਤੋਂ ਅੰਮ੍ਰਿਤ ਕਿਹੜੇ ਬੰਨੇ ਸਟਾਰਟ?
ਐ ਵੈ ਸੂਈ ਤੋਂ ਕਰ ਲਈ।
ਆ ਜਾਓ ਸੂਈ ਸਵਾਈ ਦਿਖਾ ਦਈਏ। ਸਭ ਤੋਂ ਪਹਿਲਾਂ ਦੋਸਤੋ ਜਿਹੜੀ ਇੱਕ ਮੱਝ ਬਿਲਕੁਲ ਤਾਜ਼ੀ ਸੂਈ ਆ ਤੇ ਸੂਆ ਦੂਜਾ।
ਦੂਜਾ ਸੂਆ। ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰੇ ਇਹਨੂੰ 10 ਦਿਨ ਹੋ ਗਏ, 12।
ਲਓ ਜੀ, 10 ਕੁ ਦਿਨ ਦਾ ਸਮਾਂ ਹੋ ਗਿਆ। ਬੱਚਾ ਮਗਰ ਕੱਟੀ ਆ, ਠਾ ਦਿਓ ਮਾੜਾ, ਲਾ ਦਈਏ ਕੱਟੀ ਨੂੰ।
ਕੱਟੀ ਆ ਮਗਰ। ਹਾਂਜੀ। ਉੱਠ ਨਹੀਂ।
ਮਗਰ ਕੱਟੀ ਆ, 10 ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਆਹ ਦੇਖੋ, ਠੀਕ ਆ, ਸੋ ਮਗਰ ਕੱਟੀ ਆ,
10-12 ਦਿਨਾਂ ਦੀ ਹੈਗੀ। ਹੂੰ।
ਆਹ ਦੇਖੋ, ਠੀਕ ਆ। ਅੱਛਾ ਅੰਮ੍ਰਿਤ, ਹੁਣ ਦੁੱਧ ਕਿੰਨਾ ਹਾਜ਼ਰ ਇਹਦੇ ਥੱਲੇ?
ਵੀਰੇ 12 ਕਿੱਲੋ ਆ ਪੱਕਾ ਦੁੱਧ ਜਿਹੜਾ ਇਹ ਥੱਲੇ।
12 ਕਿੱਲੋ।
ਹਾਂਜੀ ਹਾਂਜੀ।
ਸੂਏ ਤੀਜੇ?
ਦੂਜੇ ਦੂਜੇ।
ਦੂਜੇ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਚੰਗੀ ਹੈ ਚਵਾ ਪਸਮਾ ਦੀ?
ਪੂਰੀ ਵਧੀਆ ਵੀਰ ਜੀ।
ਅੱਛਾ ਜੀ, ਹੁਣ 12 ਕਿਲੋ ਨੈਟ ਜਿਹੜਾ ਚਵਾ ਕੇ ਦਿਆਂਗੇ ਆਪਾਂ,
ਹਾਂਜੀ ਹਾਂਜੀ। ਆਪਾਂ ਵੀਰ ਜੀ ਇੱਥੇ ਚਵਾ ਕੇ ਦਵਾਂਗੇ, ਜੇ ਗਰੰਟੀ ਲਊਗਾ ਕੋਈ ਤੇ 11 ਕਿੱਲੋ ਦੀ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਤਾਂ ਨਹੀਂ ਹੁੰਦਾ ਕੋਈ ਵੀਰ ਆਨਲਾਈਨ ਖਰੀਦੇ ਤੇ 11 ਦਾ ਕੋਈ 9 10 ਨਿਕਲਦਾ ਅਗਲੇ
ਨਹੀਂ ਨਹੀਂ ਵੀਰੇ, ਆਪਾਂ ਕਿਹੜਾ ਅੱਜ ਵੀਡੀਓ ਪਾਉਂਦੇ ਆ, ਤੁਹਾਨੂੰ ਪਤਾ ਕਿੰਨਾ ਸਮਾਂ ਹੋ ਗਿਆ, ਕੋਈ ਲਾਮਾ ਆਇਆ ਦੱਸੋ।
ਆ? ਨਹੀਂ ਨਹੀਂ, ਦੁੱਧ ਵਾਲੇ ਪਾਸੇ ਤਾਂ ਕੋਈ ਤੇਰੀ ਕਮੀ ਪੇਸ਼ੀ ਵੀਰ ਨਹੀਂ ਆਈ ਕਦੀ ਵੀ।
ਹਾਂਜੀ ਹਾਂਜੀ।
ਸੋ ਬਾਕੀ ਦੋਸਤੋ ਜਿੰਨਾ ਕੁ ਦੱਸਿਆ ਜਾਂਦਾ ਉਨਾ ਕੁ ਬਿਲਕੁਲ ਹਾਜ਼ਰ ਹੁੰਦੀ ਆ ਚੀਜ਼। ਇੱਕ ਪਹਿਲਾਂ ਵੀ ਆਪਾਂ ਇਸ ਘਰ ਤੋਂ ਬੜੀ ਸੋਹਣੀ ਝੋਟੀ ਪਾਈ ਸੀਗੀ ਤੇ ਕੋਈ ਘੱਟੋ ਘੱਟ 13 14 14 ਕਿਲੋ ਦੁੱਧ ਹਾਜ਼ਰ ਸੀ।
ਥੋੜਾ ਜਿਹਾ ਨਾ ਇਹਨੂੰ ਬੱਚਾ ਲੱਗ ਗਿਆ ਵੀਰ ਜੀ, ਇਹਦੇ ਮਗਰਲੇ ਬੰਨੇ ਬੱਚਾ ਲੱਗ ਗਿਆ, ਦੁੱਧ ਨਾ ਮਾੜਾ ਜਿਹਾ ਕੰਨਾ ਤਾਂ ਭੰਦੀ।
ਅੱਛਾ ਜੀ, ਥੋੜਾ ਜਿਹਾ ਨੱਕਾ ਭੰਨਦੀ ਦੋਸਤੋ, ਨੱਕਾ ਭੰਨਦੀ ਨਹੀਂ ਹੈਗੀ ਕਿ ਕਿਉਂਕਿ ਇੱਕ ਪਾਸੇ ਨਾ ਵੀਰਾਂ ਦਾ ਬੱਚੇ ਨੇ ਬਿਲਕੁਲ ਜਿਹੜਾ ਮਗਰਲਾ ਥਣ ਚੁੰਘ ਲਿਆ ਸੀਗਾ ਤੇ ਥੋੜਾ ਜਿਹਾ ਪਸਮਾ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਊਗੀ ਵੀ ਜਿਵੇਂ ਥੋੜਾ ਜਿਹਾ ਪਸਮਾ ਦੇ ਵਿੱਚ ਆ, ਠੀਕ ਆ, ਥਣ ਆਕੜੇ ਆ ਵੀ ਬੱਚਾ ਲੱਗਣ ਕਰਕੇ ਥੋੜਾ ਜਿਹਾ ਪਸਮਾ ਹੋ ਗਿਆ, ਪਰ ਫਿਰ ਵੀ ਕੋਈ ਵੀਰ ਆਵੇ ਆਪਦੀ ਇੱਕ ਦੋ ਡੰਗ ਤੁਸੀਂ ਅੱਖੀ ਦੇਖ ਸਕਦੇ ਜੇ, ਠੀਕ ਆ।
ਹਾਂ, ਇੱਥੇ ਆਵੇ ਵੀਰ ਮੇਰਾ। ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ। ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਫੁੱਲ ਵੱਡੀ ਹਾਈਟ ਆ, ਠੀਕ ਆ ਜੀ। ਦਰਮਿਆਨੀ ਹਾਈਟ ਨਹੀਂ ਹੈਗੀ, ਮੀਡੀਅਮ ਤੋਂ ਪਲੱਸ ਹਾਈਟ ਆ। ਤੇ ਜ਼ਿਆਦਾਤਰ ਪਸ਼ੂ ਜਿਹੜੇ ਦੋਸਤੋ ਇਸ ਹਾਈਟ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੱਡੀ ਹਾਈਟ ਆ, ਵੇਲ ਵੂਲ ਦੀ ਸੋਹਣੀ ਆ। ਆ ਤੋਰੋ। ਅੰਮ੍ਰਿਤ, ਕਿੰਨਾ ਮੁੱਲ ਕੀ ਕਰਦੇ ਆ ਝੋਟੀ ਦਾ?
ਵੀਰੇ ਮੁੱਲ ਤੇ ਭਾਵੇਂ ਇਹੋ ਜਿਹੀ ਝੋਟੀ ਦਾ ਲੱਖ ਕਰੀਏ ਤਾਂ ਵੀ ਚੱਲਦਾ।
ਆ
ਮੁੱਲ 90,000 ਆ, ਦੇਣੀ 85 ਦੀ ਆਪਾਂ।
85 ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮੁੱਲ 90 ਤੇ ਲੈਣ ਦੇਣ 85 ਆ।
ਹਾਂਜੀ।
ਬਾਕੀ ਹਾਈਟ ਕੱਦ ਤੁਸੀਂ ਦੇਖ ਲਓ ਵੱਡੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਹੁੰਦਾ, ਇੱਕੋ ਇੱਕ ਆਈਡੀਆ ਰੱਖਦੇ ਆ ਵੀ ਯਾਰ ਜ਼ਰੂਰ ਪਤਾ ਲੱਗ ਜੇ ਵੀ ਹਾਈਟ ਕੱਦ ਕਿੱਡਾ, ਵੀ ਹਾਈਟ ਕੱਦ ਸੋਹਣਾ, ਵੱਡੀ ਹਾਈਟ ਆ, ਕੋਈ ਦਰਮਿਆਨੀ ਮੀਡੀਅਮ ਜਿੰਨੀ ਕਿ ਮੀਡੀਅਮ ਤੋਂ ਪਲੱਸ ਆ।
ਪੂਰੀ ਵੱਡੀ ਝੋਟੀ ਆ। 2 ਕਿਲੋ ਗਾੜ ਹੋਊਗੀ 2.5।
ਅਗਲੇ ਥਣਾਂ ਦੀ, ਠੀਕ ਆ ਜੀ, ਅਗਲੇ ਥਣਾਂ ਦੀ ਕੋਈ 2-2.5 ਕਿਲੋ ਵੀਰਾਂ ਦਾ ਚਵਾ ਜਿਹੜਾ ਲੱਗਾ ਇਸ ਝੋਟੀ ਨੂੰ, ਠੀਕ ਆ।
ਹਾਂਜੀ।
ਬਾਕੀ ਆਹ ਥਣ ਲੇਵਾ ਜੀ,
ਤੁਹਾਨੂੰ ਪਤਾ ਗਾੜ ਨਾਲ ਹੀ ਦੁੱਧ ਆਉਣਾ।
ਠੀਕ ਆ। ਸੋ ਮਗਰ ਕੱਟੀ ਆ ਤੇ 85,000।
ਕਿਲੋ 2 ਕਿਲੋ ਹੋਰ ਵੀ ਵੱਧ ਸਕਦੀ ਵੀਰ ਜੀ। ਹਾਂਜੀ ਹਾਂਜੀ।
ਆ ਚੰਗੀ ਸੇਵਾ ਤੇ ਵੱਧ ਜੂਗੀ।
ਹਾਂਜੀ ਹਾਂਜੀ, 14 ਕਿਲੋ ਦੇਈ ਜਾਊ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮੈਂ ਲਿਓ ਹਜੇ ਸਟਾਰਟ ਹੋਈਗੀ।
ਹਾਂਜੀ ਹਾਂਜੀ ਵੀਰ ਜੀ, ਬਸ ਹੋਣੇ ਵਾਲੇ ਹੁਣ ਤੁਹਾਨੂੰ ਬਸ 12 ਦਿਨ ਤੇ ਹੋ ਗਏ ਸੂਈ ਨੂੰ, ਬਸ 15 ਦਿਨ ਹੀ ਮੈਲਾ ਮਾਰਨਾ ਸ਼ੁਰੂ ਕਰ ਦਿੰਦਾ ਨਵੀਂ।
ਚਲੋ ਜੀ, ਕੋਈ ਗੱਲ ਨਹੀਂ, ਅੱਗੇ ਕੋਈ ਵੀਰ ਚੰਗੀ ਸੇਵਾ ਕਰੂਗਾ।
ਹਾਂਜੀ। ਇਹ ਵੀਰੇ ਤੀਜੇ ਸੂਏ ਸੂਣੀ, ਆਪਣੀ ਘਰ ਦੀ ਮੱਝ ਆ।
ਇਹ ਘਰੋਂ ਹੀ ਆ।
ਆਪਣੀ ਘਰ ਦੀ ਆ, ਘਰੇਲੂ।
ਲਓ ਜੀ, ਘਰੋਂ ਮੱਝ ਵੀਰ ਸੇਲ ਕਰਦਾ ਪਿਆ ਤੇ ਘਰ ਵੀ ਪਸ਼ੂ ਰੱਖੇ ਆ ਤੇ ਉਹਨਾਂ ਦੇ ਵਿੱਚੋਂ ਜਿਹੜੀ ਇਹ ਮੱਝ ਵੀਰ ਆਪਾਂ ਸੇਲ ਕਰਦਾ ਪਿਆ।
ਹਾਂਜੀ।
ਤੇ ਕੀ ਅੰਮ੍ਰਿਤ ਇਹਦਾ ਰਿਕਾਰਡ ਹੈਗਾ ਪਿਛਲੇ ਸੂਏ ਦਾ?
ਹਾਂਜੀ। ਵੀਰੇ 14-15 ਕਿਲੋ ਦੁੱਧ ਕੱਢਦੀ ਆ। ਐ ਨਹੀਂ ਵੀਰੇ, ਆਪਾਂ ਜੇ ਮਤਲਬ ਸੂਈ ਵੇਚ ਦਾਂਗੇ, ਏਡੀ ਆਪਾਂ ਨੂੰ ਗੱਲ ਨਹੀਂ, ਆਪਾਂ ਪਾ ਦਿੱਤੀ ਆ।
ਅੱਛਾ, ਗੱਲਾਂ ਵਾਲਾ ਤਾਂ ਨਹੀਂ ਕਿਤੇ 14-15 ਵਾਲਾ? ਹਾਂ ਹਾਂਜੀ।
ਇਹ ਆਪਾਂ ਸੂਈ ਵੇਚ ਸਕਦੇ ਆ, ਆਪਾਂ ਨੂੰ ਪਤਾ ਇਹਦਾ।
ਤੇ ਇਹ ਸੂਆ ਹੁਣ ਕਿੰਨਾ ਆਪਾਂ ਨੂੰ ਤਾਂ ਪਤਾ ਹੋਊਗਾ ਘਰ ਦਾ ਹੈ।
ਤੀਸਰੇ ਸੂਣਾ ਵੀਰ ਜੀ, ਤੀਸਰੇ ਤੀਸਰੇ।
ਤੀਸਰੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਮਤਲਬ ਕਿ 14 ਕੁ ਲੀਟਰ ਦਿੰਦੀ ਰਹੀ ਆ।
ਹਾਂਜੀ ਹਾਂਜੀ, ਪੂਰੀ ਵੱਡੀ ਮੈਂਹ ਆ, ਪਲੀ ਪੁਲੀ ਵੇਖ ਲਓ ਕਿੰਨੀ ਆਪਾਂ।
ਲਓ ਵੀ ਦੋਸਤੋ, ਚੰਗੀ ਸੇਵਾ ਸਾਂਭ ਦੇ ਵਿੱਚ ਰਹੀ ਆ, ਕਿਉਂਕਿ ਬਿਲਕੁਲ ਘਰ ਦਾ ਪਸ਼ੂ ਆ ਤੇ ਘਰ ਦੇ ਪਸ਼ੂ ਦਾ ਥੋੜਾ ਜਿਹਾ ਬੋਰ ਵਧੇਰੇ ਇਤਬਾਰ ਵੀਰ ਕਰ ਲੈਂਦੇ ਆ। ਤੇ ਜੋ ਰਿਕਾਰਡ ਦੱਸਿਆ ਵੀਰਾਂ ਦਾ ਵੀ 14-15 ਕਿਲੋ ਦੁੱਧ ਚਵਾਉਂਦੀ ਰਹੀ ਆ ਦੂਜੇ ਸੂਬੇ ਦੇ ਵਿੱਚ। ਤੇ ਜੇਕਰ ਕੋਈ ਵੀਰ ਚੋ ਕੇ ਵੀ ਖਰੀਦਣਾ ਚਾਹੂਗਾ ਤੇ ਉਹ ਵੀ ਕੋਈ ਸਮੱਸਿਆ ਦੀ ਗੱਲ ਨਹੀਂ, ਉਹ ਵੀ ਤੁਸੀਂ ਖਰੀਦ ਸਕਦੇ ਹੋ, ਠੀਕ ਆ।
ਵੀਰੇ ਚੋਈ ਦੇ ਦਾਂਗੇ ਆਪਾਂ, ਇਹ ਨਹੀਂ ਕੋਈ ਗੱਲ, ਸੂਈ ਸਵਾਈ ਵੇਚਦਾ।
ਤੇ ਦਿਨ ਹਜੇ ਲਿਖਤੀ ਤੌਰ ਤੇ ਹੀ ਆ ਜਾਂ ਕੋਈ ਪੱਕੇ ਲਿਖੇ ਹੁਣ ਵੀ ਕਿੰਨੇ ਕੁ ਲੈਂਦੀ ਹੈ?
ਵੀਰੇ ਇਹਨੇ 20 ਦਿਨ ਲੈ ਜਾਣੇ ਆ, ਅਜੇ 15-20 ਦਿਨ ਪੂਰੇ ਖੜਨੇ।
ਲਓ ਜੀ, 15-20 ਦਿਨ ਦਾ ਸਮਾਂ ਲੈ ਜੂਗੀ ਹਜੇ, ਠੀਕ ਆ।
ਬਣਦੀ ਬੜੀ ਆ ਵੀਰੇ, ਇਹ ਤੁਹਾਨੂੰ ਪਤਾ ਵਜਨ ਵਾਲੀ ਮੈਂ ਛੋਟੀ ਥੋੜਾ।
ਤੇ ਪਿੱਠ ਪੂੜੇ ਦੀ ਪੂਰੀ ਚੌੜੀ ਤੇ ਫੁੱਲ ਵਜਨਦਾਰ। ਆਹ ਦੇਖੋ ਜੀ, ਠੀਕ ਆ। ਹਾਈਟ ਕੱਦ ਵੀ ਬੇਸ਼ੱਕ ਦੋਸਤੋ ਕੋਈ ਮੀਡੀਅਮ ਮੰਨ ਲਏ, ਪਰ ਵਜਨ ਲੋਡ ਪੂਰਾ ਤੇ ਪੂਰੀ ਸੰਭੀ ਸੁੰਭੀ ਪੂਰੀ ਆ। ਚੰਗੀ ਸੇਵਾ ਵੀਰ ਨੇ ਕੀਤੀ ਆ ਤੇ ਬਿਲਕੁਲ ਘਰੇਲੂ ਘਰ ਦੀ ਮੱਝ ਆ, ਵੈਸੇ ਵਪਾਰ ਦਾ ਕੰਮ ਆ।
ਠੀਕ ਹੈ ਜੀ। ਸੋ ਵੈਸੇ ਵਪਾਰ ਦਾ ਕੰਮ ਮੈਂ ਜ਼ਿਕਰ ਕੀਤਾ ਦੋਸਤੋ, ਪਰ ਘਰੋਂ ਵੀ ਜਿਹੜਾ ਪਸ਼ੂ ਕੋਈ ਚੰਗਾ ਤਿਆਰ ਹੋਵੇ ਤੇ ਜ਼ਰੂਰ ਸੇਲ ਕਰ ਦਿੰਦਾ ਵੀਰ। ਤੇ ਇਹ ਜਿਹੜੀ ਦੋਸਤੋ ਵਿਕਾਊ ਆ, ਠੀਕ ਹੈ, ਜ਼ਰੂਰ ਕੋਈ ਵੀਰ ਸੌਦਾ ਕਰ ਸਕਦਾ। ਥਣ ਭਾਂਡੇ ਦੀ ਬਹੁਤ ਸੋਹਣੀ ਆ, ਚੌਰਸ ਲੇਵਾ ਬਿਲਕੁਲ, ਠੀਕ ਆ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਨਾਲੇ।
ਹਾਂ, ਤੇ 10 ਕੁ ਦਿਨਾਂ ਜੇ ਰਹਿ ਜੂ ਖਿੱਚ ਕੇ ਥੋੜੇ।
ਵੀਰੇ 15 ਦਿਨ ਤੇ ਖਿੱਚ ਕੇ ਲੈ ਜਾਊਗੀ, ਮੈਂ ਪੂਰੀ ਬਣਦੀ ਥੱਲਿਓਂ।
ਅੱਛਾ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ।
ਹਾਂ
ਸੋ ਕਾਫੀ ਸੋਹਣਾ ਦੋਸਤੋ ਆਰਡਰ ਬਣਾ ਕੇ ਤਿਆਰ ਕਰੂਗੀ। ਹਜੇ ਦਿਨ ਪਏ ਆ ਸੂਣ ਦੇ ਵਿੱਚ, ਕੋਈ 10 ਤੋਂ 15 ਕੁ ਦਿਨ ਆਈਡੀਆ ਕੋਈ ਵੀਰ ਰੱਖ ਕੇ ਸੌਦਾ ਕਰੇ, ਠੀਕ ਆ।
ਹਾਂਜੀ ਹਾਂਜੀ
ਤੇ ਅੰਮ੍ਰਿਤ ਕਿੰਨਾ ਮੁੱਲ ਇਹਦਾ ਫਿਰ ਅੱਜ ਕੀ ਲੈਣ ਦੇਣ?
ਵੀਰੇ, ਇਹਦਾ 1.15 ਮੁੱਲ ਆ, ਆਪਾਂ ਲੱਖ ਦੀ ਦੇਣੀ ਆ।
ਅੱਛਾ ਜੀ, ਪੂਰੇ ਦੀ, ਠੀਕ ਆ।
ਹਾਂਜੀ, ਮੁੱਲ ਕਰਨ ਨੂੰ ਤੁਹਾਨੂੰ ਪਤਾ ਜਿੱਦਣ ਮੈਂ ਤਿਆਰ ਹੋ ਗਈ ਭਣਾ 1.20 ਦੀ ਵੇਚ ਦਈਏ।
ਅੱਛਾ, ਲੱਖ ਦੀ ਅੱਜ।
ਅੱਜ ਲੱਖ ਦੀ
ਮੰਨ ਲਓ ਵੀ ਧਰਨਾ ਅੰਮ੍ਰਿਤਸਰ ਕੋਈ 10-15 ਹਜ਼ਾਰ ਚਲੋ ਪੱਕਾ ਕੋਈ ਬਿਆਨਾ ਕਰ ਲੇ ਤੇ ਚਵਾ ਕੇ ਦੇ ਦੋਗੇ?
ਬਸ ਬਸ। ਹਾਂਜੀ ਹਾਂਜੀ ਵੀਰ ਜੀ, ਦੇਵਾਂਗੇ ਤੇ।
ਇੱਕ ਹੁੰਦਾ ਨਾ ਵੀ ਪਹਿਲਾਂ ਵੇਚਣ ਦਾ ਵੀ ਚਲੋ 100,
ਨਹੀਂ ਵੀਰੇ, ਮੇਰੀ ਗੱਲ ਸੁਣੋ, ਜੇ ਬੰਦਾ ਕੋਈ 20,000 ਰੁਪਈਆ ਪੰਜੀ ਸਾਈ ਪਾਊ ਫੇਰ ਆਪਾਂ ਡੱਕਣੀ, ਤੁਹਾਨੂੰ ਪਤਾ ਇੱਥੇ ਐਡੀ ਰਕਮ ਵਾਲੀ ਮੈਂ ਇੱਦਾਂ ਥੋੜ੍ਹੀ ਸਾਈ ਤੇ ਥੋੜ੍ਹਾ 5000 ਤੇ ਵੀ ਨਹੀਂ ਡੱਕੀ ਜਾਂਦੀ, ਹਨਾ।
ਹਾਂ ਚਲੋ 10 ਦਾ ਵੀ 20,000 ਤੇ ਵੀ ਕਿਸੇ ਵੀਰ ਨੇ ਟਿਕਾਉਣੀ ਆ।
ਹਾਂ, 20,000 ਰੁਪਈਆ ਦੇ ਦੇ, ਕੋਈ ਗੱਲ ਨਹੀਂ, ਮੈਂ ਡੱਕ ਕੇ
ਬਾਕੀ ਤੁਹਾਡੀ ਤਸੱਲੀ ਆ, ਜੇਕਰ ਤੁਹਾਡੀ ਤਸੱਲੀ ਆ ਵੀ 13 14 15 ਕਿਲੋ ਦੁੱਧ ਦਿੰਦੀ ਆ,
ਵੀਰੇ ਆਪਾਂ ਚਵਾ ਕੇ ਦੇਵਾਂਗੇ। ਇਹ ਥੋੜ੍ਹਾ ਗੱਲਾਂ ਨਾਲ ਤੇ ਹਰ ਕੋਈ ਕਹਿ ਦਿੰਦਾ, ਚਵਾ ਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੋ ਵੇ ਹੈਗੇ ਤੁਹਾਡੇ ਕੋਲ, ਬੇਸ਼ੱਕ ਤੁਸੀਂ ਅੱਜ ਹੱਥ ਪਾ ਲਓ। ਅੱਜ ਵੀ ਮੱਝ ਸੋਹਣਾ ਆਰਡਰ ਬਣਾ ਕੇ ਤਿਆਰ ਕਰਦੀ ਪਈ ਹੈ, ਜੇ 10 ਤੋਂ 15 ਦਿਨ ਸਮਾਂ ਲੈਂਦੀ ਆ, ਠੀਕ ਆ। ਸੋ ਉਹਨਾਂ ਵੀਰਾਂ ਲਈ ਇਹ ਵੀ ਕਈਆਂ ਦੇ ਮਨ ਦੇ ਵਿੱਚ ਕੋਈ ਕਿੰਤੂ ਪਰੰਤੂ ਸ਼ੰਕਾ ਹੁੰਦਾ ਵੀ, ਤੇ ਉਹ ਆਂਦਾ 20-25 ਹਜ਼ਾਰ ਰੁਪਇਆ ਤੁਸੀਂ ਸਾਈ ਪੈਨਾ ਕਰਕੇ ਤੇ ਚੋ ਕੇ ਵੀ ਲੈ ਕੇ ਜਾ ਸਕਦੇ ਜੀ, ਠੀਕ ਆ ਜੀ।
ਐ ਥਣ ਵੇਖੋ, ਮੁੱਠੀ ਵਾਲਾ ਥਣ ਪੂਰਾ ਵਧੀਆ। ਹਾਂਜੀ ਹਾਂਜੀ।
ਘਰ ਦੀ ਮੱਝ ਆ, ਤਸੱਲੀ ਬਖਸ਼ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ। ਥਣਾ ਥੂਣਾ ਦੀ ਪੂਰੀ ਵਧੀਆ। ਆਹ ਲਓ ਜੀ, ਆਹ ਦੇਖੋ, ਠੀਕ ਆ। ਸੋ ਥਣ ਥੂਣ ਦੀ ਕੁਆਲਿਟੀ ਚੰਗੀ ਆ ਪੂਰੀ, ਠੀਕ ਆ। ਅੰਮ੍ਰਿਤ ਇੱਕ ਆਪਣੇ ਕੋਲ ਵੀਰੇ ਇੱਕ ਲਾਸਟ ਦੇ ਵਿੱਚ ਮੱਝਾਂ ਦੇ ਵਿੱਚ
6 ਦੰਦ ਝੋਟੀ ਵੀਰ ਜੀ, ਦੂਜਾ ਸੂਆ ਲਈ ਗੱਭਣ ਆ।
ਦੂਜੇ ਸੂਬੇ ਲਈ,
ਹਾਂਜੀ ਹਾਂਜੀ, 5 ਮਹੀਨਿਆਂ ਦੀ।
5 ਮਹੀਨਿਆਂ ਦੀ ਗੱਭਣ, ਦੂਜੇ ਸੂਬੇ ਲਈ, ਮੂੰਹੋਂ ਛਿੱਗੀ ਹੈ।
ਹਾਂਜੀ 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 ਹਾਂਜੀ। 6 ਦੰਦ ਆਪਾਂ ਫੜ ਕੇ ਵਿਖਾ ਦਿੰਦੇ ਅੱਜ।
ਆ ਲਿਆਓ ਜੀ, ਮੂੰਹੋਂ 6 ਦੰਦ
ਮੂੰਹ ਦੀ ਐਡੀ ਪੋਲੀ ਸਾਡੀ ਗੱਲਾਂ ਤੋਂ।
ਲਿਆਓ ਜੀ, ਕੰਨੀ ਵਾਲੇ ਦੰਦ
ਆਹ ਵੇਖੋ ਜੀ,
ਆ ਲਓ ਜੀ, ਕੰਨੀ ਵਾਲੇ ਦੰਦ ਹਜੇ ਚੱਕੇ ਆ ਨਾ, ਬਰਾਬਰ ਨਹੀਂ ਕੀਤੇ ਹਨ।
ਇੱਕੋ ਮਿੰਟ ਪੁੱਤ। ਆਵੇ ਨਹੀਂ ਨਹੀਂ, ਹਜੇ ਤੋੜਨ ਦੀ ਇੱਕ ਤੋੜੀ ਆ, ਇੱਕ ਟੁੱਟੀ ਨਾਲ ਹੀ ਆ, ਇੱਧਰ ਖਲੋ ਜਾ ਇੱਕੋ ਮਿੰਟ, ਥੱਲਿਓਂ ਖੋਲ ਲੈਣ।
ਅੱਛਾ ਜੀ, ਕੋਈ ਨਾ ਕੋਈ ਨਾ। ਲਓ ਜੀ ਦੋਸਤੋ, ਵੈਸੇ ਛਿੱਗੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਫਿਰ ਵੀ ਇੱਕ ਵਾਰੀ ਵੈਰੀਫਾਈ ਕਰਾ ਦਿੰਦੇ ਆ ਤੁਹਾਨੂੰ ਬਿਲਕੁਲ, ਠੀਕ ਆ ਜੀ। ਮੂੰਹੋਂ ਦੰਦੋਂ ਆਹ ਦੇਖੋ,
ਆਹ ਵੇਖੋ,
ਮੂੰਹ ਮਾ ਫੜਾਉਂਦੀ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਚੀਜ਼ ਦੇ ਸਕਦਾ ਵੀਰ, ਠੀਕ ਆ।
ਹੋਰ ਐਨ ਓਕੇ ਆ ਰਿਪੋਰਟਾਂ, ਠੰਡੀ ਧੀਰੀ ਆ।
ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ, ਠੀਕ ਆ। ਸੂਆ ਅੱਗੇ ਦੂਜਾ ਸੂਣਾ, ਪੰਜਵੇਂ ਮਹੀਨੇ ਦੇ ਵਿੱਚ ਪੈਰ ਪੈ ਗਿਆ, ਪੰਜਵੇਂ ਮਹੀਨੇ 'ਚ ਪੰਜਵਾਂ ਮਹੀਨਾ ਲੱਗ ਚੁੱਕਾ ਦੋਸਤੋ, 4 ਮਹੀਨੇ ਕੰਪਲੀਟ, ਪੰਜਵਾਂ ਲੱਗ ਚੁੱਕਾ, ਠੀਕ ਆ।
ਹਾਂਜੀ ਹਾਂਜੀ, ਸਿੰਗੀ ਸੁੰਗੀ ਵੇਖੋ। ਹਾਂਜੀ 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 ਵੀਰੇ,
ਦੁੱਧੋਂ ਡਰਾਈ ਹੈ ਬਿਲਕੁਲ ਹੀ, ਦੁੱਧੋਂ ਡਰਾਈ ਹੈ, ਹਾਈਟ ਕੱਦ ਪੂਰਾ ਉੱਚਾ।
ਦੁੱਧੋਂ ਡਰਾਈ ਵੀਰ ਜੀ, ਐਵੇਂ ਤੁਹਾਨੂੰ ਮੈਂ।
ਆ ਲਓ ਜੀ, ਸੋ ਬਾਕੀ ਕੋਈ ਵੀਰ ਆਪਦਾ ਸਾਈ ਬਿਆਨਾ ਕਰਕੇ ਸੌਦਾ ਕਰਕੇ ਦੋਸਤੋ ਤੁਸੀਂ ਆਪਦੇ ਹੱਥੀਂ ਵੀ ਚੈੱਕ ਕਰਵਾ ਸਕਦੇ ਜੇ। ਤੇ ਅਮਰਤ ਆਪਣੇ ਹੱਥੀਂ ਵੈਸੇ ਚੈੱਕ ਹੋਈ ਹੈ?
ਵੀਰੇ ਕੱਲ ਕਰਾਈ ਆਪਾਂ ਡਾਕਟਰ ਤੋਂ ਚੈੱਕ, ਜਿਹੜਾ ਬੰਦਾ ਵੀਰ ਲਊ ਆ ਕੇ ਇੱਥੇ ਚੈੱਕ ਕਰਾਵੇ ਆਪਦੀ।
ਓਕੇ ਜੀ,
ਵੇਖੋ ਨਸਲ ਕੁਆਲਿਟੀ ਵਾਲੀ ਝੋਟੀ ਉਹ ਜੀ ਥੋੜਾ ਬੂਥੀ ਐਡੀ ਲੰਮੀ ਹੈਂ, ਕੋਕੀਆਂ ਲਾਈ ਫਿਰਦੀ।
ਤੇ ਪੂਰੀ ਸ਼ਕੀਨੀ ਆ, ਬਿਲਕੁਲ ਪਤਲਾ ਜਿਹਾ ਫੇਸ ਆ। ਹਾਂ ਵੀ ਕੋਕੇ ਜੜੇ ਪਏ ਹੈਗੇ।
ਗਾਂ ਇੱਕ 30 ਦੀ ਵਿਕਣ ਵਾਲੀ ਕੱਟੀ ਆ ਆਪਣਾ, 1.5 ਦੀ ਜਿਹੜੀ ਸਾਂਭ ਦੇ ਸਿਰ ਤੇ ਵਿਕਣੀ ਹਨਾ ਵੀਰੇ।
ਲਓ ਜੀ, ਠੀਕ ਆ। ਸੋ ਹਾਈਟ ਕੱਦ ਪੂਰਾ ਉੱਚਾ, ਠੀਕ ਆ ਜੀ। ਨਾਰਮਲੀ ਜਿੱਦਾਂ ਆਪਾਂ ਹਰਿਆਣੇ ਬਰੀਡ ਦੀਆਂ ਝੋਟੀਆਂ ਦੇਖਦੇ ਆ।
ਉਧਰ ਦੀ ਝੋਟੀ ਆ, ਇੱਧਰ ਦੀ ਹੈ ਨਹੀਂ ਵੀਰ ਜੀ, ਤੁਹਾਨੂੰ ਪਤਾ ਨਸਲ ਕੁਆਲਿਟੀ ਵਾਲੀ ਆ। ਇੱਧਰ ਦੀ ਝੋਟੀ ਦੀ ਬੇਲ ਨਹੀਂ ਐਡੀ ਹੈਗੀ।
ਨਾ ਵੇਲ ਵੀ ਨਹੀਂ ਮਿਲਦੀ, ਨਾਲ ਉਚਾਈ ਵੀ ਨਹੀਂ ਮਿਲਦੀ ਐਡੀ।
ਹਾਂਜੀ ਹਾਂਜੀ।
ਕੱਦ ਕਾਠ ਦੀ ਵੀ ਸੋਹਣੀ ਆ ਤੇ
ਦੰਦਾਂ 'ਚ ਝੋਟੀ ਆ, ਦੋਂਦੀ ਸੂਈ ਹੋਊਗੀ ਤੇ ਫੇਰ ਹੀ ਛਿੱਗੀ ਆ ਜੀ।
ਬਿਲਕੁਲ ਜੀ ਬਿਲਕੁਲ। ਤੋ ਝੋਟੀ ਚੰਗੀ ਆ ਦੋਸਤੋ, ਵੱਡੀ ਹਾਈਟ ਆ, ਥੋੜੀ ਸਾਂਭਣ ਦੀ ਲੋੜ ਆ।
ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਆ ਝੋਟੀ ਦੀ।
ਜਿਹੜਾ ਕੋਈ ਚੰਗੀ ਵੀਰ ਸਾਂਭ ਸੰਭਾਲ ਕਰ ਲੂਗਾ, ਭਰ ਗਈ ਝੋਟੀ ਤੇ ਫੁੱਲ ਵੱਡੇ ਕੱਦ ਕਾਠ ਦੀ ਹੋਰ ਜਾਪੂਗੀ।
ਹਾਂਜੀ ਹਾਂਜੀ।
ਹਾਈਟ ਸੋਹਣੀ ਆ, ਪੂਰੀ ਉੱਚੀ ਆ ਹਾਈਟ ਦੀ, ਠੀਕ ਆ।
ਪੂਰੀ ਵੱਡੀ ਝੋਟੀ ਆ।
ਤੇ 4 ਮਹੀਨੇ ਦੀ ਕੰਪਲੀਟ ਆ, ਪੰਜਵੇਂ ਮਹੀਨੇ ਦੇ ਵਿੱਚ ਹੁਣ ਜਾ ਰਹੀ ਆ।
ਹਾਂਜੀ ਹਾਂਜੀ।
ਅੰਮ੍ਰਿਤ ਅੱਜ ਕੀ ਮੁੱਲ ਰਹੂਗਾ ਇਹਦਾ?
ਵੀਰੇ ਜੇ ਇਹਦੇ ਝੋਟੀ ਤਿਆਰ ਕਰਕੇ ਵੇਚੀਏ ਤੁਹਾਨੂੰ ਪਤਾ ਇੱਕ 20 ਦੀ ਵਿਕਣ ਵਾਲੀ।
ਹਾਂ,
ਹੁਣ ਮੁੱਲ ਇਹਦਾ 60,000, 55,000 ਦੀ ਦੇ ਦਾਂ।
ਲੈਣ ਦੇਣ ਜਿਹੜਾ 55।
ਹਾਂ, ਉਹ 'ਚ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 55,000 ਦੀ ਹਾਂ ਨਾ ਹੈਗੀ ਹੈ, ਲੈਣ ਦੇਣ ਜਿਹੜਾ 55,000, ਠੀਕ ਆ।
ਕੋਕੀਆਂ ਲਾਈ ਫਿਰਦੀ ਵੇਖ ਲਓ ਝੋਟੀ।
ਸੋ ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਸ਼ਕੀਨੀ ਵੀ ਪੂਰੀ ਹੈ ਝੋਟੀ ਦੀ। ਤੇ
ਰਾਜੀ ਵੀ ਪੂਰੀ ਆ, ਸਿਰਫ ਪਏ ਨੇ ਨਾ ਥੋੜਾ ਜਿਹਾ ਆ ਕੇ ਤੈਅ ਮਾਰ ਗਈ ਝੋਟੀ ਆਪਣੇ ਕੋਲ। ਆਪਾਂ ਮੈਂ ਦੇ ਵਿੱਚ ਪਾਈ ਝੋਟੀ, ਉਹਨਾਂ ਨੇ ਚੰਗੀ ਮੈਂ ਖੜੀ ਆਪਣੇ ਤੋਂ।
ਠੀਕ ਹੈ ਜੀ,
ਗੱਬਣ ਮੈਂ ਆਪਾਂ ਪਿਛਲੀ ਵੀਡੀਓ 'ਚ ਪਾਈ, ਉਹਦੇ 'ਚ ਪਾਈ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ। ਝੋਟੀ
ਲਓ ਵੀ ਦੋਸਤੋ, ਇਹ ਤਿੰਨ ਪਸ਼ੂ ਜਿਹੜੇ ਅੱਜ ਮੱਝਾਂ ਝੋਟੀਆਂ ਵੀਰ ਦੇ ਕੋਲ ਸੀ ਮੌਜੂਦ, ਤੇ ਵਹਿੜਾਂ ਅੰਮ੍ਰਿਤ ਦੋ ਨੇ।
ਦੋ ਵੈੜਾਂ, ਇੱਕ ਆ ਵੇਗੀ ਵੀਰ ਜੀ, ਏਦਾਂ ਮੈਂ ਹੈਗੀ।
ਠੀਕ ਹੈ ਜੀ। ਉਹ ਮੱਝ ਪਰਲੀ ਵਿਕ ਗਈ।
ਹਾਂਜੀ ਹਾਂਜੀ, ਉਹ ਵੇਗੀ।
ਲਓ ਜੀ, ਠੀਕ ਹੈ, ਇੱਕ ਮੱਝ ਸੇਲ ਹੋ ਗਈ ਸੀਗੀ ਤੇ ਮੱਝਾਂ ਵੈਸੇ ਚਾਰ ਸੀ, ਠੀਕ ਆ। ਫਿਲਹਾਲ ਇਹ ਤਿੰਨ ਪਸ਼ੂ ਤੁਸੀਂ ਦੇਖ ਲਏ ਆ, ਦੋ ਵਹਿੜਾਂ ਤੁਹਾਨੂੰ ਦਿਖਾ ਦਿੰਨੇ ਆ ਪ੍ਰੋਪਰ, ਉਹਨਾਂ ਤੇ ਵੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਤੇ ਇਹ ਬੱਚਾ ਉਹਨਾਂ ਦੇ ਉਸੇ ਵਹਿੜਾਂ ਦੇ ਵਿੱਚੋਂ ਆ।
ਡੱਬੀ ਵੈੜ ਦਾ ਵੱਛਾ ਵੀਰ ਜੀ, ਚਾਰ ਦੰਦ ਮੂੰਹੋਂ ਵੈੜ ਵੀ।
ਇਹ ਵਹਿੜ ਜਿਹੜੀ ਵਹਿੜ ਹੁਣ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਆ, ਉਹਦਾ ਬੱਚਾ ਆ ਇਹ।
ਹਾਂਜੀ ਹਾਂਜੀ। ਉਹ ਉਹਦਾ ਵੱਛਾ। ਹਾਂਜੀ ਹਾਂਜੀ, ਵੱਛਾ ਵੱਛਾ ਵੱਛਾ।
ਬੱਚਾ
ਅੱਜ ਇਹਨੂੰ 10 ਦਿਨ ਹੋ ਗਏ ਸੂਈ ਨੂੰ
10 ਕੁ ਦਿਨਾਂ ਦਾ ਬੱਚਾ। ਵਹਿੜ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ, ਜਾਓ ਬਾਹਰ। ਠੀਕ ਆ, ਕੋਈ ਨੀ, ਕੋਲੇ ਕਰ ਲਓ ਬੱਚੇ ਦੇ ਕੋਲੇ ਕਰ ਲਾ। ਤੇ ਅੰਮ੍ਰਿਤ ਕੀ ਡਿਟੇਲ ਆ? ਦਿਨ 10 ਕੁ ਹੋ ਗਏ ਦੱਸਿਆ।
ਵੀਰੇ, 10 ਦਿਨ ਸੂਈ ਨੂੰ, ਚਾਰ ਦੰਦ ਦਾ ਮੂੰਹ ਵੀ।
ਮੂੰਹ ਚੌਗੀ ਹੈ, ਮੂੰਹ ਚਾਰ ਦੰਦ ਦਾ ਦੋਸਤੋ, ਪਹਿਲਣ ਵੱਛੀ ਜਿਹੜੀ ਇਹ ਸੂਈ, ਠੀਕ ਆ।
ਹਾਂਜੀ। ਆਹ ਵੇਖੋ, ਪਿਓਰ ਚਾਰ ਦੰਦ ਦਾ।
ਆਹ ਦੇਖੋ, ਠੀਕ ਆ, ਆ ਲਓ ਜੀ, ਲਓ ਜੀ,
ਆ ਵੇਖ ਲਓ।
ਠੀਕ ਆ। ਛੇਕ ਦੇ ਦੰਦ ਕੱਢੇ ਨਹੀਂ ਗਏ ਜੇ, ਚਾਰ ਦੰਦ ਕੰਪਲੀਟ ਆ।
ਨਹੀਂ ਨਹੀਂ ਵੀਰੇ, ਚਾਰ ਦੰਦ ਪਿਓਰ। ਹਾਂਜੀ।
ਲਓ ਜੀ, ਤੋਰ ਲਗੇ। ਤੇ 10 ਕੁ ਦਿਨਾਂ ਦਾ ਸੂਆ ਹੈਗਾ, ਮਗਰ ਬੱਚਾ।
ਸੂਆ ਲੱਗਾ ਵੀਰ ਜੀ।
ਤੇ ਦੁੱਧ ਹੁਣ ਕਿੰਨੇ ਕੁ ਤੇ ਚੱਲ ਰਹੀ ਆ?
14 ਕਿਲੋ ਵੀਰੇ ਪੱਕਾ ਦੁੱਧ ਦਾ, ਵਿਖਾਵਾ ਤੇ 15-16 ਕਿਲੋ ਦਾ।
ਲਓ ਜੀ, ਠੀਕ ਆ, 14 ਕਿਲੋ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ ਵੈੜ ਥੱਲੇ।
ਪੂਰੀ ਵੱਛੀ ਨਸਲ ਬਰੀਡ ਵਾਲੀ ਆ, ਉਹ ਜੀ ਨਹੀਂ,
ਤੇ ਬਾਕੀ ਉੱਚੀ ਅੱਚੀ ਪੂਰੀ ਆ, ਠੀਕ ਆ ਜੀ, ਹਾਈਟ ਕੱਦ ਦੀ ਪੂਰੀ ਆ। ਸੋ ਬਿਲਕੁਲ ਨਸਲ ਬਰੀਡ ਦੇ ਵਿੱਚ ਵੀ ਵੇਖੀਏ ਤੇ ਪੂਰੀ ਆ।
ਨਸਲ ਬਰੀਡ ਵੀ ਫੁੱਲ ਆ।
ਆਰਡਰ ਦੀ ਕੁਆਲਿਟੀ ਕਾਫੀ ਸੋਹਣੀ, ਫਿਕਸ ਕੰਪੈਕਟ ਆਰਡਰ।
ਕੱਦ ਕੁੱਦ ਦੀ ਬਹੁਤ ਚੰਗੀ ਫਾਰਮ ਵਾਲੀ ਵੈੜ ਆ, ਉਹ ਜੀ ਨਹੀਂ।
ਹਾਂਜੀ ਹਾਂਜੀ।
ਬੱਚੇ ਨੂੰ ਬਾਹਲੀ ਕਾਹਲੀ ਪੈਂਦੀ। ਉਹ ਵੀ ਚਲੋ ਠੰਡੀ ਧੀਰੀ ਆ। ਇੱਕ ਮਿੰਟ ਇੱਧਰ ਆ, ਆ ਵੇਖੋ,
ਆ ਲਓ
ਉਹੀ ਸ਼ੂਕਰ ਨਹੀਂ,
ਜੀ।
ਉਹ ਵੀ ਧੀਰੀ ਆ, ਸਿਰਫ ਬੱਚੇ ਦੀ ਕਾਹਲੀ ਪੈਂਦੀ ਥੋੜੀ।
ਬਿਲਕੁਲ ਜੀ, ਠੀਕ ਆ। ਬਿਲਕੁਲ ਜੀ, ਬੱਚੇ ਤਾਂ ਕਰਦੀ ਆ।
ਬਹੁਤ ਜ਼ਿਆਦੀ ਨਸਲ ਬਰੀਡ ਆ, ਵੇਖ ਲਓ ਵੀਰ ਜੀ।
ਠੀਕ ਆ, ਆ ਬੰਨ ਲਓ, ਕੋਈ ਗੱਲ ਨਹੀਂ, ਬੰਨ ਲਓ।
ਹਾਂਜੀ,
ਸੋ ਬਿਲਕੁਲ ਦੋਸਤੋ, ਪਹਿਲਣ ਵੱਛੀ ਸੂਈ ਆ, ਠੀਕ ਆ।
ਆ ਜਾ ਪੁੱਤ।
ਅਗਲੇ ਪਿਛਲੇ ਥਣਾਂ ਦਾ, ਅਗਲੇ ਥਣ ਥੋੜ੍ਹੇ ਜਿਹੇ ਲੰਬਾਈ ਦੇ ਵਿੱਚ ਵਧੇਰੇ ਜਾਪਣਗੇ ਤੇ ਮਗਰਲੇ ਥਣ ਵੀ ਪੂਰਾ ਹੱਥੀ ਚਵਾਈ ਲਾ।
ਹਾਂਜੀ, ਚਵਾਈ ਵੀਰੇ ਹੁੰਦੀ ਆ, ਮਧਾਨੀ ਟਾਈਪ ਝੋਲੀ ਦੀ ਵਧੀਆ।
ਠੀਕ ਆ ਜੀ, ਠੀਕ ਆ ਜੀ। ਇੱਕ ਅਗਲਾ ਇੱਕ ਪਿਛਲੇ ਥਣ ਦੀ ਜਿਹੜੀ ਚਵਾਈ ਦੋਸਤੀ ਮੋਸਟਲੀ ਆਪਾਂ ਕਰਦੇ ਆ, ਠੀਕ ਆ ਜੀ, ਤੇ ਉਸ ਹਿਸਾਬ ਨਾਲ ਵੀ ਜਿਹੜੀ ਹੈ ਚਵਾਈ ਆਪਾਂ ਇਸ ਬੈਟ ਦੀ ਕਰ ਲੈਂਦੇ ਆ। ਦੇਖੋ, ਠੀਕ ਆ। ਤੇ ਅੰਮ੍ਰਿਤ ਕਿੰਨਾ ਮੁੱਲ ਲੈਂਦਾ?
ਵੀਰੇ ਮੁੱਲ ਤੇ ਇਹੋ ਜਿਹੇ ਵੱਛੀ ਗੱਭਣ ਹੁੰਦੀ, ਤੁਹਾਨੂੰ ਪਤਾ ਇਹਨਾਂ ਦਾ ਮੁੱਲ ਹੀ ਨਹੀਂ ਗੱਭਣਾ, 85-85 ਹਜ਼ਾਰ ਦੀਆਂ ਵੇਚ ਜਾਈਦੀਆਂ। ਮੁੱਲ ਇਹਦਾ 70,000, 65 ਦੀ ਦੇਣੀ ਆ ਆਪਾਂ।
65 ਦੀ।
ਹਾਂਜੀ,
ਹੋਰ ਕਰਦੇ ਲੈਸ ਲੂਸ।
ਨਹੀਂ ਜਾਇਜ਼ ਹੀ ਆ ਵੀਰੇ, ਤੁਹਾਨੂੰ ਪਤਾ ਵੱਛੀ ਮਿਲਦੀ ਨਹੀਂ ਫਾਰਮ ਵਾਲੀ ਚੰਗੀ।
ਠੀਕ ਆ ਜੀ, 65,000 ਦੀ ਹਾਂ ਨਾ ਹੋਊਗੀ ਕਿ ਵਿੱਚੋਂ ਮਾਨਤਨ ਹੁੰਦਾ?
ਹਾਂਜੀ, 20 ਕਿਲੋ, ਹਾਂ 20 ਕਿਲੋ ਵੱਛੀ ਦੁੱਧ ਚ ਕਰਦਾ ਥੋੜਾ ਬਹੁਤਾ ਵੀਰ।
ਜ਼ਰੂਰ ਕਰਦੀ ਗੁੰਜਾਇਸ਼ ਜਿੰਨੀ ਹੋਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਸੋ 65,000 ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਨ ਹੋ ਜਾਊਗਾ, ਡਿਮਾਂਡ 70,000 ਆ, ਠੀਕ ਆ। ਸੋ ਵੱਡੇ ਕੱਦ ਕਾਠ ਦੀ ਆ, ਪਹਿਲਣ ਵੱਛੀ ਸੂਈ ਆ, ਮੂੰਹੋਂ ਚਾਰ ਦੰਦ, ਠੀਕ ਆ। ਮਗਰ ਬੱਚਾ ਮੇਲ ਕਾਫ ਆ, 14 ਕਿਲੋ ਦੁੱਧ ਹਾਜ਼ਰ ਆ। ਸੋ ਇਸ ਤੋਂ ਬਾਅਦ ਆਪਣੇ ਕੋਲ ਆ ਗਈ ਸਾਹੀਵਾਲ।
ਇਹ ਵੀ ਚਾਰ ਦੰਦ।
ਅੱਛਾ ਜੀ, ਇਹ ਗੱਭਣ ਹੈ?
ਇਹ ਵੀਰੇ ਗੱਭਣ ਆ।
ਦਿਨ ਕਿੰਨੇ ਕੁ ਲੈ ਜੂਗਾ ਜੀ?
ਇਹ ਲੈ ਜਾਓ ਵੀਰੇ, ਇਹ ਦਿਨ ਕੱਢਦੀ ਆ। ਹੁਣ ਤੇ ਤਿਆਰੀ ਆ, ਅੱਗੇ ਵੀਡੀਓ 'ਚ ਪਾਈ ਸੀ ਆਪਾਂ, ਤੁਹਾਨੂੰ ਪਤਾ ਉਦੋਂ ਵੀ ਕੱਚੀ ਸੀ।
ਕੱਚੀ ਸੀ ਉਹਦੇ।
ਲੈ ਗਈ ਟਾਈਮ ਉਦਾਂ, ਚਲੋ ਹੁਣ ਤਿਆਰ ਹੋ ਗਈ ਵੱਛੀ ਇਹ, ਠੰਡੀ ਧੀਰੀ ਬੜੀ ਆ।
ਤੇ ਸੂਆ ਦੂਜਾ ਹੀ ਸੂੰਦੀ ਪਈ ਆ, ਪਹਿਲਣ?
ਪਹਿਲਣ ਪਹਿਲਣ,
ਠੀਕ ਆ, ਪਹਿਲਣ ਵੱਛੀ ਆ। ਸੋ ਬਿਲਕੁਲ ਰੈੱਡ ਕਲਰ ਦੇ ਵਿੱਚ ਆ ਦੋਸਤੋ। ਇਹ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਇੱਕ ਵਾਰੀ ਦਿਖਾਈ ਸੀਗੀ, ਉਦੋਂ ਥੋੜਾ ਜਿਹਾ ਜ਼ਿਆਦਾ ਸਮਾਂ ਲੈਂਦੀ ਸੀ, ਹੁਣ ਬਿਲਕੁਲ ਨੇੜ ਆ ਸੂਣ ਦੇ ਤੇ ਲੇਵਟੀ ਬਿਲਕੁਲ ਜਿਹੜੀਆਂ ਧਾਰਾਂ ਹਵਾਨੇ ਦੇ ਵਿੱਚ ਭਰਨੀਆਂ ਸ਼ੁਰੂ ਕਰਤੀਆਂ, ਠੀਕ ਆ। ਤੇ ਜਿਵੇਂ ਜਿਵੇਂ ਲੇਵਾ ਦੋਸਤੋ ਕੋਈ 2-4 ਦਿਨ ਹੋਰ ਕੱਢ ਗਈ ਤੇ ਲੇਵਾ ਹੋਰ ਸੋਹਣਾ ਬਣਾ ਲੂਗੀ। ਸੋ ਥਣ ਥੁਣ ਪੂਰਾ ਮੁੱਠੀ ਆ, ਪਹਿਲਣ ਵੱਛੀ ਨੇ ਸੂਣਾ, ਠੀਕ ਆ। ਲਾਲ ਸਾਹੀਵਾਲ ਰੰਗ ਦੇ ਵਿੱਚ ਆ, ਠੀਕ ਆ।
ਪੂਰੀ ਠੰਡੀ ਧੀਰੀ ਵੇਖੋ, ਜਿੱਧਰ ਨੂੰ ਮਰਜ਼ੀ ਲਈ ਫਿਰ ਇਹ ਨਹੀਂ ਕਾਹਲੀ ਪਊਗੀ। ਉਹ ਵੀ ਸੀਲ ਸਲਾਕ
ਆ ਲਓ, ਹਾਂ ਤੋਰ ਦੋ ਅੰਮ੍ਰਿਤ, ਇਹਨੂੰ ਤੋਰ ਦੋ ਲੰਮਾ ਹੀ।
ਬਹੁਤ ਜ਼ਿਆਦੀ,
ਲੈ।
ਬਹੁਤ ਜ਼ਿਆਦੀ ਮਿੱਠੀ ਆ ਵੱਛੀ। ਇੱਕ ਤੇ ਹੁੰਦੀ ਨਾ ਕਾਹਲੀ ਪੈਣ ਵਾਲੀ, ਜਿੱਧਰ ਤੇ ਮਰਜ਼ੀ ਜਿੱਥੇ ਮਰਜ਼ੀ ਜਵਾਕ ਫੜ ਕੇ ਬਣਾ ਖਿਲਾਰੀ ਛੱਡੇ, ਠੰਡੀ ਪੂਰੀ।
ਆ ਠੰਡੀ ਆ, ਠੀਕ ਆ। ਸੋ ਠੰਡੀ ਧੀਰੀ ਆ ਦੋਸਤੋ ਬਿਲਕੁਲ, ਤੇ ਨਵੀਂ ਵੱਛੀ ਆ ਸਾਹੀਵਾਲ ਦੇ ਵਿੱਚ, ਜਿਹੜੇ ਵੀਰ ਲੱਭ ਰਹੇ ਆ ਉਹਨਾਂ ਲਈ ਵੀ ਇੱਕ ਤੋਹਫਾ ਚੀਜ਼ ਆ।
ਮੈਂ ਬਸ ਘੰਟੇ ਕੁ ਤੱਕ ਚੱਲ ਜਾਣਾ।
ਨਹੀਂ, ਤੁਸੀਂ ਕੋਈ ਗੱਲ ਨਹੀਂ, ਤਾਰਾਂ ਤੂਰਾਂ ਬਣਾ ਕਰ।
ਸਾਹਿਬ ਸਿੰਘ ਹੈਗਾ ਜੀ।
ਅੰਮ੍ਰਿਤ, ਕਿੰਨਾ ਇਹਦਾ ਲੈਣ ਦੇਣ ਕੀ ਕੀਤਾ ਫਿਰ?
ਵੀਰੇ ਮੁੱਲ ਇਹਦਾ 45 40 ਚ ਮਾਨਤਾਨ ਕਰਾਂਗੇ।
40 ਚ।
ਹਾਂ, ਕੋਈ ਨਹੀਂ ਵੀਰ ਮੇਰਾ ਫੋਨ ਲਾਵੇ, ਜਿੱਥੇ ਆਖੇ ਉੱਥੇ ਦੇ ਦਾਂਗੇ।
ਠੀਕ ਆ, ਕਰ ਦਿਓ ਮਾਨਤਾਨ ਵੀਰ।
ਹਾਂ, ਕੋਈ ਗੱਲ ਨਹੀਂ, ਫੁੱਲ ਮਾਨਤਾਨ ਕਰਾਂਗੇ ਵੀਰੇ।
ਠੀਕ ਆ, ਤੇ ਇਹੋ ਅੱਜ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲ ਦਈਏ ਆਪਣੇ।
ਹਾਂਜੀ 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 ਹਾਂਜੀ। ਆਪਣਾ ਨੰਬਰ ਆ 8146450629, 87280 24629।
ਠੀਕ ਹੈ ਜੀ,
ਹਾਂਜੀ ਵੀਰੇ, ਜਿਹੜੇ ਗੱਭਣਾ ਡੰਗਰ ਆ ਉਹ ਆ ਕੇ ਇੱਥੇ ਤਸੱਲੀ ਕਰਨ, ਜਿਹੜਾ ਸੂਇਆ ਸਵਾਇਆ ਚੋ ਕੇ ਤਸੱਲੀ ਕਰੇ ਆਪਦੀ, ਜਿਹੜਾ ਆਨਲਾਈਨ ਮੰਗਾਊ ਉਹਦੀ ਗਾਰੰਟੀ ਦੇਵਾਂਗੇ ਆਪਾਂ, ਹਨਾ ਵੀਰੇ?
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਹਰ ਵਾਰ ਇੱਕ ਆਪਾਂ ਜ਼ਰੂਰ ਨੋਟ ਕਰਵਾ ਦਈਦਾ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕੀਤੀ ਜਾਵੇ। ਸੋਏ ਸੋਏ ਨਗਦੀ ਆ, 2 ਟਾਈਮ ਚਲੋ, 4 ਟਾਈਮ ਚਲੋ, ਠੀਕ ਆ ਜੀ। ਤੁਹਾਡੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ, ਤੁਸੀਂ ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।